ਸਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.5 ਸਾਲ ਵਿਕਾਸ ਦੇ ਕੰਮ ਕੀਤੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ। ਵਿਕਾਸ ਜਿਹੜਾ ਅਸੀਂ ਕਹਿੰਦੇ ਸੀ, ਉਹ ਕਹਿੰਦੇ ਸੀ ਪੰਥਕ ਹਲਕਾ ਜੀ, ਤੇ ਅਸੀਂ ਕਹਿੰਦੇ ਸੀ ਵਿਕਾਸ ਦੇ ਨਾਂ ਤੇ ਲੋਕ ਵੋਟ ਪਾਉਣ। ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ, ਸਾਡੀ ਬੇਨਤੀ ਜਿਹੜੀ ਉਹ ਸੁਣੀ ਔਰ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ। ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਉਛਾਲਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਆ ਉਹ ਹਾਰ ਹੋਈ ਹੈ। ਔਰ ਖਾਸ ਤੌਰ ਤੇ ਕਾਂਗਰਸ ਨੂੰ ਔਰ ਜਿਹੜੇ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ, ਉਹਨਾਂ ਨੂੰ, ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਹੈ, ਉਹ ਨੋਟ ਕਰ ਲਏ, ਬਿੱਟੂ ਖਾਸ ਤੌਰ ਤੇ ਨੋਟ ਕਰ ਲਏ, ਉਹ ਬੜੀਆਂ ਗੱਪਾਂ ਮਾਰਦੇ ਜੀ, ਅਸੀਂ ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ। ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ 'ਚ ਕੋਈ ਵੋਟ ਨਹੀਂ ਪੈਣ ਵਾਲੀ। ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ, ਚੰਨੀ, ਬਾਜਵਾ, ਰਾਜਾ ਵੜਿੰਗ, ਸਿੱਧੂ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਉਹ ਸੱਤਾਂ ਮੁੱਖ ਮੰਤਰੀਆਂ ਨੂੰ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ। ਨਾ ਕਾਂਗਰਸ ਪੰਜਾਬ 'ਚ ਕਿਤੇ ਲੜਾਈ 'ਚ ਹੈ, ਨਾ 27 'ਚ ਕਿਤੇ ਲੜਾਈ 'ਚ ਹੋਊਗੀ। 27 'ਚ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ।
ਰਾਜਾ ਵੜਿੰਗ ਹੋਣੀਂ ਕਾਫੀ ਚਰਚਾ 'ਚ ਰਹੇ, ਕਾਫੀ ਬੇਤੁਕੇ ਬਿਆਨ ਕੀਤੇ, ਕੀ ਲੱਗਦਾ ਕਿੱਲਾ ਕੱਢਿਆ ਲੋਕਾਂ ਨੇ?
ਉਹਨਾਂ ਨੇ ਵੋਟਾਂ ਲੈਣ ਲਈ ਬਹੁਤ ਬੇਤੁਕੇ ਬੇਸੁਰੇ ਬਿਆਨ ਦਿੱਤੇ ਔਰ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਰਾਜੇ ਵੜਿੰਗ ਦੀ ਧੌਣ ਚੋਂ ਬਹੁਤ ਐ ਚੰਗੀ ਤਰ੍ਹਾਂ ਕਿੱਲਾ ਕੱਢਤਾ ਬਾਜਵੇ ਦੀ ਤੇ ਰਾਜਾ ਵੜਿੰਗ ਦੀ। ਇਸ ਕਰਕੇ ਸਰ, ਜਿਹੜੀਆਂ ਇਹ ਗੱਲਾਂ ਕਰਦੇ ਆ, ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ। ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਔਰ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਾਇਆ, 27 ਚ ਵੀ ਉਸੇ ਵਿਕਾਸ ਦੇ ਨਾਂ ਤੇ ਹੀ ਚੋਣ ਜਿੱਤ ਕੇ ਸਰਕਾਰ ਬਣਾਉ।
ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ।
ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘੱਲ ਦੇਣ ਤਾਂ ਵੀ ਨਹੀਂ ਜਿੱਤ ਸਕਦੇ, ਜੋ ਮਰਜ਼ੀ ਕਰ।
ਕੀ ਲੱਗਦਾ ਮੁੱਢ ਬੱਝਾ 27 ਦੀ ਜਿੱਤ ਦਾ?
27 ਦੀ ਜਿੱਤ ਦਾ ਮੁੱਢ ਹੈ ਜੀ ਇਹ, 27 ਦੀ ਜਿੱਤ ਦਾ। ਇਹੀ ਕਹਿੰਦੇ ਸੀਗੇ ਕਿ ਸੈਮੀਫਾਈਨਲ ਆ, ਉਹ ਫਾਈਨਲ ਦੀ ਤਿਆਰੀ ਹੋ ਗਈ, ਹੁਣ 27 ਦੀ ਜਿੱਤਾਂਗੇ।
ਸੈਮੀਫਾਈਨਲ ਜਿੱਤ ਗਈ ਆਮ ਆਦਮੀ ਪਾਰਟੀ?
ਬਿਲਕੁਲ ਜਿੱਤ ਗਈ, ਬਹੁਤ ਆਰਾਮ ਨਾਲ, ਬਹੁਤ ਵਧੀਆ ਢੰਗ ਦੇ ਨਾਲ।
ਤੇ ਉਹਦੇ ਬਾਵਜੂਦ ਵੀ ਉਹਨਾਂ ਡਟ ਕੇ ਇਹ ਜਿਹੜਾ ਮੁਕਾਬਲਾ ਕੀਤਾ। ਇਸ ਵਾਸਤੇ ਅਸੀਂ ਸੋਚਦੇ ਹਾਂ ਕਿ ਠੀਕ ਹੈ ਕਿ ਅਸੀਂ ਆਪਣੀ ਉਮੀਦ ਤੋਂ ਥੋੜ੍ਹਾ ਪਿੱਛੇ ਰਹਿ ਗਏ ਹਾਂ।
ਕਮੀ ਕਿੱਥੇ ਰਹੀ ਬਾਪੂ ਜੀ?
ਕਮੀ ਇਹ ਚੀਜ਼ ਹੈ ਕਿ ਉਹਨਾਂ ਧਿਰਾਂ ਕੋਲ ਸਾਧਨ ਜ਼ਿਆਦੇ ਆ, ਮੀਡੀਆ ਸਾਰਾ ਕੁਝ ਉਹਨਾਂ ਕੋਲ ਸਾਰੀ ਤਰ੍ਹਾਂ ਦਾ।
ਨਹੀਂ, ਮੀਡੀਆ ਤੁਹਾਡੀ ਕਵਰੇਜ ਕਰਦਾ ਰਿਹਾ।
ਨਹੀਂ, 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 ਉਹਨਾਂ ਦੇ ਕੁਝ ਪਰਸਨਲ ਚੈਨਲ ਵੀ ਉਹਨਾਂ ਦੇ ਚੱਲ ਚੱਲ ਕੰਮ ਕਰਦੇ ਆ। ਤੇ ਇਸ ਕਰਕੇ ਮੈਂ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਾ ਕੁਝ ਵਧੀਆ ਤਰੀਕੇ ਨਾਲ ਇਹਨੂੰ ਸਾਰਾ ਕੁਝ ਮੈਨੇਜ ਕੀਤਾ। ਬਾਕੀ ਚਲੋ ਠੀਕ ਹੈ ਕਿ ਅਸੀਂ ਜਿਹੜੀਆਂ ਨੈਸ਼ਨਲ ਦੋ ਪਾਰਟੀਆਂ ਸੀ, ਜਿਨ੍ਹਾਂ ਨੇ ਵੀ ਬੜਾ ਉਹਨਾਂ ਦੇ ਮੁੱਖ ਮੰਤਰੀ ਆ ਕੇ ਵੀ ਦੋ ਦੋ ਤਿੰਨ ਤਿੰਨ ਸਟੇਟਾਂ ਦੇ ਇੱਥੇ ਕੰਮ ਕਰਦੇ ਰਹੇ।
ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ।
ਫਿਰ ਇਹ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀ, ਉਹ ਪੂਰੀ ਦੀ ਪੂਰੀ ਇੱਥੇ, ਉਹਨਾਂ ਵੀ ਬੜਾ ਜ਼ੋਰ ਲਾਇਆ ਤੇ ਪਰ ਫਿਰ ਵੀ ਅਸੀਂ ਉਹਨਾਂ ਤੋਂ ਅੱਗੇ ਲੰਘ ਗਏ ਤੇ ਸਾਨੂੰ ਮੇਰੇ ਖਿਆਲ ਇਸ ਗੱਲ ਤੇ ਸੰਤੁਸ਼ਟੀ ਅਸੀਂ ਬਹੁਤ।
2027 ਦੇ ਵਿੱਚ ਕੀ ਤਸਵੀਰ ਰਹਿਣ ਵਾਲੀ ਹੈ? ਸਾਰੀਆਂ ਸੀਟਾਂ ਤੇ ਲੜੋਗੇ?
ਬਾਕੀ ਅਸੀਂ ਜੋ ਸਾਡੇ ਕੋਲ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹਦੇ ਵਾਸਤੇ ਵੀ ਅਸੀਂ ਆਪਣੀ ਪਾਰਟੀ ਦੀ ਜਿਹੜੀ ਮੀਟਿੰਗ ਬੁਲਾ ਕੇ ਉਹਦੇ 'ਚ ਅਸੀਂ ਵੀ ਆਪਣੇ ਜਿਹੜੇ ਉਹਦੇ ਵਾਸਤੇ ਵੀ ਮੰਥਨ ਕਰਾਂਗੇ ਵੀ ਇਹਦੇ 'ਚ ਸਾਨੂੰ ਕਿੱਥੇ ਕਿੱਥੇ ਕਮੀ ਰਹਿ ਗਈ, ਅੱਗੇ ਤੋਂ ਕੀ ਸੁਧਾਰ ਕਰਨਾ। ਤੇ ਬਾਕੀ 2027 ਵਾਸਤੇ ਅਸੀਂ ਪੂਰੀ ਫੁੱਲ ਤਿਆਰੀ ਕਰ ਰਹੇ ਹਾਂ ਤੇ ਅਸੀਂ 2027 'ਚ ਸਾਰੀਆਂ ਸੀਟਾਂ ਤੇ ਚੋਣ ਲੜਾਂਗੇ।
ਪੰਜਾਬ ਦਾ ਮੁੱਖ ਏਜੰਡਾ ਕੀ ਹੋਏਗਾ ਜੀ 27 ਦਾ? ਇੱਕ ਤਾਂ ਨਸ਼ਿਆਂ ਦਾ ਹੈ, ਗੈਂਗਸਟਰਵਾਦ, ਫਿਰੌਤੀਆਂ, ਅਸੀਂ ਲਗਾਤਾਰ ਤੁਹਾਡੀਆਂ ਸਟੇਜਾਂ ਤੋਂ ਸੁਣਿਆ ਜੀ। ਹੋਰ ਮੁੱਖ ਏਜੰਡੇ ਕੀ ਹੋਣਗੇ?
ਨਹੀਂ, ਮੇਰਾ ਇਹ ਮੁੱਖ ਏਜੰਡੇ ਵਿਕਾਸ ਦਾ ਵੀ ਆ, ਜਿਹੜਾ ਪੰਜਾਬ ਦੇ ਸਿਰ ਏਡਾ ਵੱਡਾ ਕਰਜ਼ਾ ਚੜ੍ਹ ਰਿਹਾ, ਨਸ਼ਿਆਂ ਨਾਲ ਸਾਡੀ ਨੌਜਵਾਨੀ ਮਰ ਰਹੀ ਆ, ਸਾਡੇ ਹੱਕ ਜਿਹੜੇ ਖੋਹੇ ਜਾ ਰਹੇ ਆ, ਜਿੱਦਾਂ ਹੁਣ ਦੇ ਯੂਨੀਵਰਸਿਟੀ ਦਾ ਲਾ ਲਓ ਮਾਮਲਾ, BBMB ਦਾ ਲਾ ਲਓ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਅਸੀਂ ਜਿਹੜਾ ਕਿ ਤਕੜੇ ਹੋ ਕੇ ਲੜਾਈ ਲੜਾਂਗੇ। ਹੁਣ ਵੀ ਅਸੀਂ ਲੜ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਹੋਰ ਪਾਰਟੀ ਆਪਣੀ ਨੂੰ ਵੀ ਥੋੜ੍ਹਾ ਸੰਗਠਿਤ ਕਰਕੇ ਵਧੀਆ ਤਰੀਕੇ ਨਾਲ ਇਹਨੂੰ ਚਲਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਭਾਈ ਮਨਦੀਪ ਜੀ ਕਹਿੰਦੇ ਨੇ ਕਿ ਜੇ ਮੈਂ ਚੋਣ ਨਾ ਲੜਦਾ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤ ਜਾਂਦਾ। ਤੁਸੀਂ ਸਹਿਮਤ ਹੋ ਇਸ ਗੱਲ ਨਾਲ? ਕਿਉਂਕਿ ਅੰਦਰ ਸੀਗੇ, ਗੱਲਬਾਤ ਅਸੀਂ ਕੀਤੀ ਹੈ।
ਨਹੀਂ, ਮੇਰਾ ਖਿਆਲ ਹੈ ਕਿ
ਕਿਉਂਕਿ ਉਨੀ ਕੁ ਲੀਡ ਤੋਂ ਰਹਿ ਗਏ ਨੇ ਉਹ, ਜਿੰਨੀ ਕਿ ਤੁਹਾਨੂੰ ਵੋਟ ਪਈ ਹੈ।
ਨਹੀਂ ਨਹੀਂ, ਉਹ ਤਾਂ ਤੇ ਚਲੋ ਇਹ ਗੱਲ ਹੈ ਕਿ ਮੇਰਾ ਖਿਆਲ ਹੈ ਕਿ ਇਹ ਤੇ ਉਹਨਾਂ ਧਿਰਾਂ ਨੂੰ ਵੀ ਵਿਚਾਰਨਾ ਚਾਹੀਦਾ ਕਿ ਉਹ ਉਹਨਾਂ ਦੇ ਗੁਨਾਹ ਹੀ ਏਡੇ ਵੱਡੇ ਸੀ ਕਿ ਉਹਨਾਂ ਦੇ ਬਾਕੀ ਅਸੀਂ ਵੀ ਜੋ ਇਸ ਸੀਟ ਤੇ ਅਸੀਂ ਆਪਣੀ ਪਾਰਟੀ ਆ ਤੇ ਅਸੀਂ ਵੀ ਚੋਣ ਲੜਨੀ ਹੀ ਸੀ ਤੇ ਲੜੀ ਆ ਤੇ ਸਾਨੂੰ ਕਾਫੀ ਵੱਡਾ ਹੁੰਗਾਰਾ, ਜੇ ਸਾਡੀ ਪਹਿਲੀ ਚੋਣ ਆ ਤੇ ਉਹਦੇ ਵਿੱਚ ਸਾਡੇ ਸਾਧਨਾਂ ਦੀ ਕਮੀ ਦੇ ਬਾਵਜੂਦ ਵੀ ਅਸੀਂ ਤੀਜੇ ਨੰਬਰ ਤੇ ਆਉਣਾ ਸਾਡੇ।
ਹਾਂ, ਉਹ ਤੋਂ ਤਿੰਨ ਗੁਣਾ ਥਾਂ ਹੈ।
ਗੱਲਬਾਤ।
ਪਿੰਡ ਹੈਗੇ ਸੀਗੇ, ਅਸੀਂ ਬਣਾਏ ਸੀਗੇ, ਸਾਨੂੰ ਪਤਾ ਸੀਗਾ ਕਿ ਕਿਸ ਇਲਾਕੇ ਦੇ ਵਿੱਚ ਕਿਵੇਂ ਆ। ਕਈ ਵਾਰੀ ਕੁਝ ਰਾਊਂਡ ਜਿਹੜੇ ਨੇ ਉਹਦੇ ਵਿੱਚ ਕੁਝ EVMs ਪਹਿਲਾਂ ਕੁਝ ਇਸ ਤਰ੍ਹਾਂ ਦੀਆਂ ਖੁੱਲਦੀਆਂ ਨੇ, ਕੁਝ ਇਸ ਤਰ੍ਹਾਂ ਹੋ ਜਾਂਦਾ, ਪਰ ਅਸੀਂ ਫੁੱਲੀ ਅਸ਼ੋਰਡ ਸੀਗੇ ਕਿ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਏਗੀ।
ਤਿੰਨ ਤਿੰਨ ਰਾਉਂਡ ਲਗਾਤਾਰ ਜਿਹੜੀ ਉਸ ਤੋਂ ਬਾਅਦ ਜਿਹੜੀ ਸ਼ੁਰੂਆਤ ਤਾਂ ਸੀ ਇੱਕ ਵਾਰ ਵੀ ਅਕਾਲੀ ਦਲ ਵੀ ਇੰਨੇ ਸਾਲਾਂ ਬਾਅਦ ਜਿਹੜੀ ਅੱਗੇ ਵਧੀ ਹੈ, ਤਾਂ ਉਹ ਵੀ ਇੱਕ ਅਕਾਲੀ ਦਲ ਨੂੰ ਕਿਵੇਂ ਸਮਝਦੇ ਤੁਸੀਂ ਇੱਥੇ?
ਦੇਖੋ ਤੁਸੀਂ 16 ਰਾਊਂਡ ਨੇ, 16 ਰਾਊਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਊਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹਾ ਨਹੀਂ ਗੱਲ ਕਰ ਸਕਦੇ। ਐਜ਼ ਏ ਹੋਲ ਸਮੁੱਚੀ ਜਿਹੜੀ ਕਨਸਟੀਚੁਐਂਸੀ ਆ ਉਹਦੀ ਵੋਟ ਨੂੰ ਦੇਖਣਾ ਹੁੰਦਾ, ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਡੀ ਲੀਡ ਇਸ ਜਿਮਨੀ ਚੋਣ ਦੇ ਵਿੱਚ ਲਏਗੀ।
ਨਾ ਕੀ ਲੋੜ ਹੈ, ਚੱਲਦਾ ਰਹਿਣ ਦੋ ਹੁਣ।
ਮਨਦੀਪ ਕਹਿ ਰਿਹਾ ਕਿ
ਇਹ ਪਿੰਡ ਹੈਗੇ ਸੀਗੇ, ਅਸੀਂ ਬਣਾਏ ਸੀਗੇ, ਸਾਨੂੰ ਪਤਾ ਸੀਗਾ ਕਿ ਕਿਸ ਇਲਾਕੇ ਦੇ ਵਿੱਚ ਕਿਵੇਂ ਆ। ਕਈ ਵਾਰੀ ਕੁਝ ਰਾਊਂਡ ਜਿਹੜੇ ਨੇ ਉਹਦੇ ਵਿੱਚ ਕੁਝ EVMs ਪਹਿਲਾਂ ਕੁਝ ਇਸ ਤਰ੍ਹਾਂ ਦੀਆਂ ਖੁੱਲਦੀਆਂ ਨੇ, ਕੁਝ ਇਸ ਤਰ੍ਹਾਂ ਹੋ ਜਾਂਦਾ, ਪਰ ਅਸੀਂ ਫੁੱਲੀ ਅਸ਼ੋਰਡ ਸੀਗੇ ਕਿ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਏਗੀ।
ਤਿੰਨ ਤਿੰਨ ਰਾਉਂਡ ਲਗਾਤਾਰ ਜਿਹੜੀ ਉਸ ਤੋਂ ਬਾਅਦ ਜਿਹੜੀ ਸ਼ੁਰੂਆਤ ਤਾਂ ਸੀ ਇੱਕ ਵਾਰ ਵੀ ਅਕਾਲੀ ਦਲ ਵੀ ਇੰਨੇ ਸਾਲਾਂ ਬਾਅਦ ਜਿਹੜੀ ਅੱਗੇ ਵਧੀ ਹੈ, ਤਾਂ ਉਹ ਵੀ ਇੱਕ ਅਕਾਲੀ ਦਲ ਨੂੰ ਕਿਵੇਂ ਸਮਝਦੇ ਤੁਸੀਂ ਇੱਥੇ?
ਦੇਖੋ ਤੁਸੀਂ 16 ਰਾਊਂਡ ਨੇ, 16 ਰਾਊਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਊਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹਾ ਨਹੀਂ ਗੱਲ ਕਰ ਸਕਦੇ। ਐਜ਼ ਏ ਹੋਲ ਸਮੁੱਚੀ ਜਿਹੜੀ ਕਨਸਟੀਚੁਐਂਸੀ ਆ ਉਹਦੀ ਵੋਟ ਨੂੰ ਦੇਖਣਾ ਹੁੰਦਾ, ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਡੀ ਲੀਡ ਇਸ ਜਿਮਨੀ ਚੋਣ ਦੇ ਵਿੱਚ ਲਏਗੀ।
ਨਾ ਕੀ ਲੋੜ ਹੈ, ਚੱਲਦਾ ਰਹਿਣ ਦੋ ਹੁਣ।
ਮਨਦੀਪ ਕਹਿ ਰਿਹਾ ਕਿ
ਇਹ ਪਿੰਡ ਹੈਗੇ ਸੀਗੇ, ਅਸੀਂ ਬਣਾਏ ਸੀਗੇ, ਸਾਨੂੰ ਪਤਾ ਸੀਗਾ ਕਿ ਕਿਸ ਇਲਾਕੇ ਦੇ ਵਿੱਚ ਕਿਵੇਂ ਆ।
ਥੱਲੇ ਕਰ ਲਓ ਯਾਰ
ਕਈ ਵਾਰੀ
ਨੀਚੇ ਕਰੋ ਯਾਰ ਮਾਈਕ,
ਹੂੰ
ਕੁਝ ਰਾਉਂਡ ਜਿਹੜੇ ਨੇ
ਨੀਚੇ ਕਰੋ।
ਹੂੰ
ਉਹਦੇ ਵਿੱਚ ਕੁਝ EVMs ਪਹਿਲਾਂ ਕੁਝ ਇਸ ਤਰ੍ਹਾਂ ਦੀਆਂ ਖੁੱਲਦੀਆਂ ਨੇ, ਕੁਝ ਇਸ ਤਰ੍ਹਾਂ ਹੋ ਜਾਂਦਾ, ਪਰ ਅਸੀਂ ਫੁੱਲੀ ਅਸ਼ੋਰਡ ਸੀਗੇ ਕਿ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਏਗੀ।
ਹੂੰ ਤਿੰਨ ਤਿੰਨ ਰਾਉਂਡ ਲਗਾਤਾਰ ਜਿਹੜੀ ਉਸ ਤੋਂ ਬਾਅਦ ਜਿਹੜੀ ਸ਼ੁਰੂਆਤ ਤਾਂ ਸੀ ਇੱਕ ਵਾਰ ਵੀ ਅਕਾਲੀ ਦਲ ਵੀ ਇੰਨੇ ਸਾਲਾਂ ਬਾਅਦ ਜਿਹੜੀ ਅੱਗੇ ਵਧੀ ਹੈ, ਤਾਂ ਉਹ ਵੀ ਇੱਕ ਅਕਾਲੀ ਦਲ ਨੂੰ ਕਿਵੇਂ ਸਮਝਦੇ ਤੁਸੀਂ ਇੱਥੇ?
ਦੇਖੋ, ਤੁਸੀਂ 16 ਰਾਉਂਡ ਨੇ, 16 ਰਾਉਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਉਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹਾ ਨਹੀਂ ਗੱਲ ਕਰ ਸਕਦੇ।
ਹੂੰ
ਐਜ਼ ਏ ਹੋਲ ਸਮੁੱਚੀ ਜਿਹੜੀ ਕਨਸਟੀਚੁਐਂਸੀ ਆ ਉਹਦੀ ਵੋਟ ਨੂੰ ਦੇਖਣਾ ਹੁੰਦਾ ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਡੀ ਲੀਡ ਇਸ ਜਿਮਨੀ ਚੋਣ ਦੇ ਵਿੱਚ ਲਏਗੀ।
ਨਾ ਕੀ ਲੋੜ ਹੈ, ਚੱਲਦਾ ਰਹਿਣ ਦੋ ਹੁਣ।
ਮਨਦੀਪ ਕਹਿ ਰਿਹਾ ਕਿ